ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ। ਦੋਸਤੋ, ਹਾਜ਼ਰ ਹੋਇਆ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਉਮੀਦ ਹੈ ਤੁਸੀਂ ਬਾਕੀ ਕਹਾਣੀਆਂ ਦੀ ਤਰ੍ਹਾਂ ਇਸ ਕਹਾਣੀ ਨੂੰ ਵੀ ਬਹੁਤ ਪਿਆਰ ਦੇਵੋਗੇ ਅਤੇ ਪਸੰਦ ਕਰੋਗੇ ਅਤੇ ਅੱਗੇ ਵੀ ਲਾਈਕ ਸ਼ੇਅਰ ਜ਼ਰੂਰ ਕਰੋਗੇ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਅਚਾਨਕ ਕੋਮਲ ਦੇ ਸਹੁਰੇ ਘਰ ਪਹੁੰਚੇ ਉਸਦੇ ਭਰਾ ਜਗਵੀਰ ਨੇ ਵੇਖਿਆ ਕਿ ਉਸਦਾ ਜੀਜਾ ਦਵਿੰਦਰ ਉਹਦੀ ਭੈਣ ਕੋਮਲ ਨੂੰ ਮਾਰ ਰਿਹਾ ਸੀ। ਉਦੋਂ ਹੀ ਜਗਵੀਰ ਨੇ ਉੱਥੇ ਆ ਕੇ ਦਵਿੰਦਰ ਦਾ ਹੱਥ ਫੜ ਲਿਆ। ਜਦੋਂ ਉਹਨੇ ਆਪਣੀ ਭੈਣ ਕੋਮਲ ਦੇ ਮੂੰਹ ਵੱਲ ਵੇਖਿਆ ਤਾਂ ਕੋਮਲ ਦੇ ਮੂੰਹ ਤੇ ਥੱਪੜਾਂ ਦੇ ਨਿਸ਼ਾਨ ਪਏ ਹੋਏ ਸੀ ਤੇ ਉਹਦੇ ਹੱਥ ਵੀ ਸੜੇ ਹੋਏ ਸਨ, ਮੂੰਹ ਵਿੱਚੋਂ ਖੂਨ ਵੀ ਨਿਕਲ ਰਿਹਾ ਸੀ। ਆਪਣੀ ਭੈਣ ਦੀ ਇਹੋ ਜਿਹੀ ਹਾਲਤ ਵੇਖ ਕੇ ਜਗਵੀਰ ਨੂੰ ਬਹੁਤ ਗੁੱਸਾ ਆ ਗਿਆ ਤੇ ਉਹਨੇ ਖਿੱਚ ਕੇ ਇੱਕ ਥੱਪੜ ਆਪਣੇ ਜੀਜੇ ਦਵਿੰਦਰ ਦੀ ਗੱਲ੍ਹ ਤੇ ਮਾਰ ਦਿੱਤਾ ਅਤੇ ਕਿਹਾ, ਓਏ ਤੇਰੀ ਹਿੰਮਤ ਕਿਵੇਂ ਹੋਈ ਮੇਰੀ ਭੈਣ ਤੇ ਹੱਥ ਚੁੱਕਣ ਦੀ? ਬਸ ਹੁਣ ਹੋਰ ਨਹੀਂ, ਬਹੁਤ ਹੋ ਗਿਆ। ਹੁਣ ਤਾਂ ਜਿਵੇਂ ਅਸਮਾਨ ਤੋਂ ਬੱਦਲ ਫਟ ਕੇ ਜ਼ਮੀਨ ਤੇ ਡਿੱਗ ਪਿਆ ਹੋਵੇ। ਉਦੋਂ ਹੀ ਦਵਿੰਦਰ ਦੀ ਮਾਂ ਬੋਲੀ, ਲੈ ਜਾਓ ਇਸ ਮਨਹੂਸ ਨੂੰ ਇੱਥੋਂ, ਕੰਮ ਨਾ ਕਾਜ ਦੀ, ਦੁਸ਼ਮਣ ਅਨਾਜ ਦੀ। ਪਤਾ ਨਹੀਂ ਕਿਹੜੇ ਜਨਮ ਦਾ ਬਦਲਾ ਲਿਆ ਸਾਡੇ ਕੋਲੋਂ ਤੁਸੀਂ ਲੋਕਾਂ ਨੇ, ਜੋ ਇਹਨੂੰ ਸਾਡੇ ਪੱਲੇ ਨਾਲ ਬੰਨ੍ਹ ਦਿੱਤਾ। ਨਾ ਇਹਦੀ ਸ਼ਕਲ ਨਾ ਸੂਰਤ। ਉਦੋਂ ਹੀ ਦਵਿੰਦਰ ਨੇ ਕਿਹਾ, ਤੁਸੀਂ ਦੋਵੇਂ ਭੈਣ ਭਰਾ ਇੱਥੋਂ ਹੁਣੇ ਨਿਕਲ ਜਾਓ, ਨਹੀਂ ਤਾਂ ਚੰਗਾ ਨਹੀਂ ਹੋਵੇਗਾ। ਤਾਂ ਕੋਮਲ ਦੇ ਭਰਾ ਜਗਵੀਰ ਨੇ ਕਿਹਾ ਕਿ ਛੱਡ ਕੇ ਵੀ ਕੌਣ ਜਾਣਾ ਚਾਹੁੰਦਾ ਹੈ ਆਪਣੀ ਭੈਣ ਨੂੰ ਇਹੋ ਜਿਹੀ ਕੋਠੜੀ ਵਿੱਚ, ਬਸ ਹੁਣ ਮੇਰੀ ਭੈਣ ਇੱਕ ਮਿੰਟ ਇੱਥੇ ਨਹੀਂ ਰੁਕੂਗੀ। ਇਹ ਕਹਿ ਕੇ ਜਗਵੀਰ ਆਪਣੀ ਭੈਣ ਨੂੰ ਲੈ ਕੇ ਆਪਣੇ ਘਰ ਵਾਪਸ ਮੋਗੇ ਆ ਗਿਆ। ਘਰ ਆ ਕੇ ਜਗਵੀਰ ਨੇ ਆਪਣੇ ਪਾਪਾ ਨੂੰ ਕਿਹਾ, ਲਓ ਪਾਪਾ, ਦੇਖੋ ਆਪਣੀ ਧੀ ਦੀ ਹਾਲਤ, ਹੁਣ ਤਾਂ ਤੁਹਾਡਾ ਦਿਲ ਭਰ ਗਿਆ ਹੋਣਾ ਆਪਣੀ ਧੀ ਦੀ ਇਹ ਹਾਲਤ ਵੇਖ ਕੇ। ਤੁਹਾਨੂੰ ਤਾਂ ਮੈਂ ਪਹਿਲਾਂ ਹੀ ਮਨ੍ਹਾ ਕੀਤਾ ਸੀ, ਤੁਹਾਨੂੰ ਕਿਹਾ ਸੀ ਕਿ ਅਜੇ ਆਪਾਂ ਕੋਮਲ ਦਾ ਵਿਆਹ ਨਹੀਂ ਕਰਦੇ, ਪਰ ਇਸ ਘਰ ਵਿੱਚ ਮੇਰੀ ਸੁਣਦਾ ਹੀ ਕੌਣ ਆ? ਨਹੀਂ ਜੀ, ਇਹਨਾਂ ਨੇ ਤਾਂ ਲਾਇਕ ਜਵਾਈ ਜੋ ਲੱਭ ਲਿਆ ਸੀ ਆਪਣੀ ਧੀ ਦੇ ਲਈ, ਹੁਣ ਵੇਖੋ ਆਪਣੀ ਧੀ ਦੀ ਹਾਲਤ। ਕੋਮਲ ਦੇ ਮੰਮੀ ਪਾਪਾ ਜਿਹੜੇ ਕੋਮਲ ਨੂੰ ਵੇਖ ਕੇ ਬਸ ਰੋਈ ਹੀ ਜਾ ਰਹੇ ਸੀ ਅਤੇ ਕੋਮਲ ਮੰਨੋ ਜਿਵੇਂ ਕਿਸੇ ਖੰਭੇ ਦੇ ਵਾਂਗ ਇੱਕ ਜਗ੍ਹਾ ਖੜ੍ਹੀ ਸੀ, ਜਿਹਨੂੰ ਕੁਝ ਪਤਾ ਨਹੀਂ ਸੀ ਕਿ ਹੁਣ ਕੀ ਕਰੂੰਗੀ। ਕੋਮਲ ਨੂੰ ਆਪਣੇ ਪੇਕੇ ਆਏ ਹੋਏ ਇੱਕ ਮਹੀਨਾ ਬੀਤ ਚੁੱਕਿਆ ਸੀ, ਪਰ ਸਹੁਰੇ ਘਰੋਂ ਕਿਸੇ ਦਾ ਵੀ ਕੋਈ ਫੋਨ ਨਹੀਂ ਆਇਆ। ਕਿਸੇ ਨੇ ਵੀ ਇੱਕ ਫੋਨ ਕਰਕੇ ਇਹ ਨਹੀਂ ਪੁੱਛਿਆ ਕਿ ਤੂੰ ਕਿਵੇਂ ਆ। ਕੁਝ ਦਿਨਾਂ ਬਾਅਦ ਕੋਮਲ ਨੂੰ ਚੱਕਰ ਆਉਣ ਲੱਗੇ। ਡਾਕਟਰ ਨੂੰ ਦਿਖਾਉਣ ਤੇ ਪਤਾ ਲੱਗਿਆ ਕਿ ਕੋਮਲ ਮਾਂ ਬਣਨ ਵਾਲੀ ਹੈ। ਇਹ ਜਾਣ ਕੇ ਤਾਂ ਕੋਮਲ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹਦੇ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਸੀ। ਉਹ ਸੋਚ ਰਹੀ ਸੀ ਕਿ ਇਸ ਬੱਚੇ ਦੀ ਵਜ੍ਹਾ ਨਾਲ ਦਵਿੰਦਰ ਹੁਣ ਮੈਨੂੰ ਅਪਣਾ ਲਵੇਗਾ ਤੇ ਬੱਚਾ ਹੋਣ ਤੋਂ ਬਾਅਦ ਉਹਦਾ ਤੇ ਦਵਿੰਦਰ ਦਾ ਰਿਸ਼ਤਾ ਬਿਲਕੁਲ ਠੀਕ ਹੋ ਜਾਵੇਗਾ। ਕੋਮਲ ਨੇ ਆਪਣੀ ਮੰਮੀ ਨੂੰ ਕਿਹਾ, ਮੰਮੀ, ਮੈਂ ਇਹ ਖੁਸ਼ਖਬਰੀ ਦਵਿੰਦਰ ਨੂੰ ਦੇਣਾ ਚਾਹੁੰਦੀ ਹਾਂ। ਉਦੋਂ ਹੀ ਉਹਦੀ ਮੰਮੀ ਨੇ ਕਿਹਾ, ਵੇਖ ਲੈ ਪੁੱਤ, ਬੱਚੇ ਦੇ ਆ ਜਾਣ ਤੋਂ ਬਾਅਦ ਮਾਂ-ਪਿਓ ਦਾ ਰਿਸ਼ਤਾ ਹੋਰ ਵੀ ਜ਼ਿਆਦਾ ਮਜ਼ਬੂਤ ਹੋ ਜਾਂਦਾ ਹੈ।
ਵੇਖਦੇ ਹਾਂ ਤੇਰੇ ਸਹੁਰੇ ਹੁਣ ਕੀ ਕਰਦੇ ਆ। ਤੇ ਕੋਮਲ ਨੇ ਬੜੀ ਹਿੰਮਤ ਕਰਕੇ ਆਪਣੇ ਪਤੀ ਦਵਿੰਦਰ ਨੂੰ ਫੋਨ ਕੀਤਾ। ਦਵਿੰਦਰ ਨੇ ਫੋਨ ਚੁੱਕਿਆ ਤੇ ਕਿਹਾ, ਹੈਲੋ, ਕੌਣ ਬੋਲ ਰਿਹਾ ਹੈ? ਦਵਿੰਦਰ, ਮੈਂ ਕੋਮਲ ਬੋਲ ਰਹੀ ਹਾਂ, ਮੈਨੂੰ ਫੋਨ ਕਰਨ ਦੀ ਤੇਰੀ ਹਿੰਮਤ ਕਿਵੇਂ ਹੋਈ? ਦਵਿੰਦਰ ਨੇ ਗੁੱਸੇ ਨਾਲ ਕਿਹਾ। ਤਾਂ ਕੋਮਲ ਨੇ ਦਵਿੰਦਰ ਨੂੰ ਕਿਹਾ, ਦਵਿੰਦਰ, ਤੁਸੀਂ ਪਾਪਾ ਬਣਨ ਵਾਲੇ ਹੋ, ਮੈਂ ਪ੍ਰੈਗਨੈਂਟ ਹਾਂ। ਉਦੋਂ ਹੀ ਦਵਿੰਦਰ ਕੁਝ ਸੁਣੇ ਬਿਨਾਂ ਹੀ ਬੋਲਿਆ, ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਹੈ। ਪਤਾ ਨਹੀਂ ਇਹ ਕਿਸ ਦਾ ਪਾਪ ਮੇਰੇ ਮੱਥੇ ਮੜ੍ਹਨਾ ਚਾਹੁੰਦੀ ਹੈ ਤੂੰ, ਅਤੇ ਮੈਂ ਆਪਣੀ ਪੁਰਾਣੀ ਗਰਲਫਰੈਂਡ ਦੇ ਨਾਲ ਬਹੁਤ ਖੁਸ਼ ਹਾਂ। ਅੱਗੇ ਤੋਂ ਮੇਰੀ ਜ਼ਿੰਦਗੀ ਵਿੱਚ ਦਖਲ ਦੇਣ ਦੀ ਜਾਂ ਮੇਰੇ ਘਰ ਆਉਣ ਦੀ ਕੋਸ਼ਿਸ਼ ਵੀ ਨਾ ਕਰੀਂ ਤੇ ਨਾ ਹੀ ਮੈਨੂੰ ਫੋਨ ਕਰਨ ਦੀ। ਇਹ ਕਹਿ ਕੇ ਦਵਿੰਦਰ ਨੇ ਫੋਨ ਕੱਟ ਦਿੱਤਾ। ਕੋਮਲ ਜ਼ੋਰ-ਜ਼ੋਰ ਦੀ ਰੋਣ ਲੱਗੀ ਤੇ ਰੋਂਦੇ ਹੋਏ ਕਿਹਾ, ਇਹ ਤੁਸੀਂ ਕੀ ਕਹਿ ਰਹੇ ਹੋ? ਹੁਣ ਮੈਂ ਕਿਸ ਦੇ ਸਹਾਰੇ ਜੀਵਾਂਗੀ? ਮੇਰਾ ਕੀ ਹੋਵੇਗਾ? ਫਿਰ ਕੋਮਲ ਦੇ ਭਰਾ ਅਤੇ ਉਸਦੀ ਮੰਮੀ ਪਾਪਾ ਨੇ ਕੋਮਲ ਨੂੰ ਸੰਭਾਲਿਆ, ਉਹਨੂੰ ਹਿੰਮਤ ਦਿੱਤੀ ਤੇ ਉਸ ਦੀਆਂ ਅੱਖਾਂ ਦਾ ਪਾਣੀ ਸਾਫ਼ ਕੀਤਾ। ਕੋਮਲ ਆਪਣੇ ਬੱਚੇ ਨੂੰ ਲੈ ਕੇ ਰੋਜ਼ ਅੰਦਰ ਹੀ ਅੰਦਰ ਮਰਦੀ। ਉਹ ਕਿਸੇ ਨਾਲ ਵੀ ਜ਼ਿਆਦਾ ਗੱਲ ਨਹੀਂ ਕਰਦੀ ਸੀ, ਕਮਰੇ ਵਿੱਚ ਹੀ ਰਹਿੰਦੀ। ਆਪਣੀ ਧੀ ਦੀ ਇਹ ਹਾਲਤ ਵੇਖ ਕੇ ਕੋਮਲ ਦੀ ਮੰਮੀ ਉਹਦੇ ਪਿਛਲੇ ਬੀਤੇ ਹੋਏ ਦਿਨਾਂ ਵਿੱਚ ਗੁਆਚ ਗਈ। ਕੋਮਲ ਸਾਰਿਆਂ ਦੀ ਲਾਡਲੀ ਤਿੰਨ ਭਰਾਵਾਂ ਦੀ ਇੱਕ ਭੈਣ ਸੀ, ਜਿਹੜੀ ਹਮੇਸ਼ਾ ਲੜਦੀ ਝਗੜਦੀ ਰਹਿੰਦੀ ਸੀ। ਕੋਮਲ ਬਹੁਤ ਸ਼ਰਮੀਲੀ ਤੇ ਵਧੀਆ ਸੁਭਾਅ ਦੀ ਕੁੜੀ ਸੀ, ਸਿੱਧੀ ਸਾਦੀ ਜਿਹੀ। ਉਹ ਆਪਣੇ ਮਨ ਦੀ ਗੱਲ ਹਮੇਸ਼ਾ ਆਪਣੇ ਭਰਾਵਾਂ ਅਤੇ ਮਾਂ ਨੂੰ ਦੱਸ ਦਿੰਦੀ ਸੀ। ਕੋਮਲ ਦੇ ਭਰਾ ਕੋਮਲ ਨੂੰ ਬਹੁਤ ਪਿਆਰ ਕਰਦੇ ਸੀ। ਉਹ ਉਹਦੀ ਪਸੰਦ ਨਾਪਸੰਦ ਦਾ ਬਹੁਤ ਖਿਆਲ ਰੱਖਦੇ ਸੀ। ਹਮੇਸ਼ਾ ਪਰੇਸ਼ਾਨ ਰਹਿੰਦੇ ਸੀ ਕਿ ਭੈਣ ਨੂੰ ਕਿਵੇਂ ਖੁਸ਼ ਰੱਖੀਏ। ਕੋਮਲ ਬੀਐਡ ਕਰ ਰਹੀ ਸੀ ਜਦੋਂ ਕੋਮਲ ਦੇ ਪਾਪਾ ਨੇ ਕੋਮਲ ਦੇ ਲਈ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। ਕੋਮਲ ਨੇ ਆਪਣੀ ਮੰਮੀ ਨੂੰ ਕਿਹਾ ਕਿ ਮੰਮੀ, ਹਜੇ ਮੈਂ ਵਿਆਹ ਨਹੀਂ ਕਰਵਾਉਣਾ, ਪਹਿਲਾਂ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਹਾਂ। ਉਹਦੀ ਮਾਂ ਨੇ ਕਿਹਾ, ਤੂੰ ਤਾਂ ਜਾਣਦੀ ਆਂ ਕਿ ਤੇਰੇ ਪਾਪਾ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ, ਫਿਰ ਮੈਂ ਕਿਵੇਂ ਤੇਰੇ ਪਾਪਾ ਨਾਲ ਗੱਲ ਕਰਾਂ? ਪਰ ਜੇ ਤੂੰ ਕਹਿ ਰਹੀ ਆਂ ਤਾਂ ਮੈਂ ਗੱਲ ਕਰਕੇ ਵੇਖਦੀ ਹਾਂ ਕੀ ਹੁੰਦਾ ਹੈ। ਕਿ ਇੱਕ ਦਿਨ ਕੋਮਲ ਦੇ ਪਾਪਾ ਕੋਮਲ ਦੇ ਲਈ ਇੱਕ ਮੁੰਡੇ ਦੀ ਫੋਟੋ ਲੈ ਆਏ ਤੇ ਕੋਮਲ ਦੇ ਭਰਾ ਨੂੰ ਕਿਹਾ ਕਿ ਜਗਵੀਰ, ਕੋਮਲ ਨੂੰ ਇਹ ਫੋਟੋ ਦਿਖਾ ਦੇਵੀਂ, ਮੈਂ ਇਹ ਮੁੰਡਾ ਕੋਮਲ ਦੇ ਲਈ ਪਸੰਦ ਕੀਤਾ ਹੈ। ਪਰ ਪਾਪਾ, ਕੋਮਲ ਅਜੇ ਵਿਆਹ ਨਹੀਂ ਕਰਨਾ ਚਾਹੁੰਦੀ, ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੀ ਹੈ, ਕੁਝ ਬਣਨਾ ਚਾਹੁੰਦੀ ਹੈ। ਜਦੋਂ ਕਾਮਯਾਬ ਹੋ ਜਾਵੇਗੀ ਤਾਂ ਵਿਆਹ ਵੀ ਕਰਵਾ ਲਵੇਗੀ। ਪੁੱਤ, ਮੁੰਡਾ ਬੜਾ ਵਧੀਆ ਹੈ ਤੇ ਸਰਕਾਰੀ ਨੌਕਰੀ ਵੀ ਕਰਦਾ, ਇਕੱਲਾ ਮੁੰਡਾ ਹੀ ਆ, ਜ਼ਮੀਨ ਜਾਇਦਾਦ ਹੈ, ਪੜ੍ਹਿਆ ਲਿਖਿਆ ਪਰਿਵਾਰ ਹੈ, ਆਪਣੀ ਕੋਮਲ ਉੱਥੇ ਸਾਰੀ ਉਮਰ ਸੁਖੀ ਰਹੂਗੀ। ਤੇ ਰਹੀ ਗੱਲ ਪੜ੍ਹਾਈ ਦੀ, ਤਾਂ ਮੈਂ ਉਹਨਾਂ ਨਾਲ ਗੱਲ ਕਰ ਲਈ ਹੈ, ਉਹ ਸਾਡੀ ਬੱਚੀ ਨੂੰ ਅੱਗੇ ਪੜ੍ਹਾਉਣਗੇ। ਤੁਸੀਂ ਤਿੰਨੇ ਕੋਮਲ ਨਾਲ ਗੱਲ ਕਰ ਲਿਓ ਤੇ ਉਹਨੂੰ ਸਮਝਾ ਦਿਓ। ਤਿੰਨਾਂ ਭਰਾਵਾਂ ਦੇ ਮਨ੍ਹਾ ਕਰਨ ਦੇ ਬਾਅਦ ਵੀ।
ਕੋਮਲ ਆਪਣੇ ਪਾਪਾ ਦੀ ਗੱਲ ਨੂੰ ਟਾਲ ਨਹੀਂ ਸਕੀ ਤੇ ਇਸ ਰਿਸ਼ਤੇ ਦੇ ਲਈ ਹਾਂ ਕਰ ਦਿੱਤੀ। ਕੁਝ ਹੀ ਦਿਨਾਂ ਵਿੱਚ ਕੋਮਲ ਦਾ ਵਿਆਹ ਹੋ ਗਿਆ। ਵਿਆਹ ਦੇ ਬਾਅਦ ਜਦੋਂ ਉਹ ਆਪਣੇ ਸਹੁਰੇ ਪਹੁੰਚੀ, ਉਦੋਂ ਹੀ ਅੰਦਰ ਕਮਰੇ ਵਿੱਚ ਬੈਠੀ ਕੋਮਲ ਨੂੰ ਬਾਹਰੋਂ ਕੁਝ ਰੋਣ ਦੀਆਂ ਆਵਾਜ਼ਾਂ ਸੁਣਾਈ ਦੇਣ ਲੱਗੀਆਂ। ਉਹ ਬਾਹਰ ਜਾ ਕੇ ਵੇਖਦੀ ਆ ਤਾਂ ਬਾਹਰ ਉਸਦੀ ਸੱਸ ਬੇਹੋਸ਼ ਪਈ ਸੀ ਤੇ ਉਸਦਾ ਪਤੀ ਦਵਿੰਦਰ ਜ਼ੋਰ-ਜ਼ੋਰ ਦੀ ਰੋ ਰਿਹਾ ਸੀ ਤੇ ਕਹਿ ਰਿਹਾ ਸੀ, "ਮੰਮੀ, ਆਈ ਲਵ you, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ, ਤੁਸੀਂ ਮੈਨੂੰ ਛੱਡ ਕੇ ਕਦੇ ਵੀ ਨਾ ਜਾਣਾ।" ਤੇ ਪਾਣੀ ਦੇ ਛਿੱਟੇ ਆਪਣੀ ਮਾਂ ਦੇ ਮੂੰਹ ਤੇ ਮਾਰ ਰਿਹਾ ਸੀ। ਸਾਰਾ ਕੁਝ ਵੇਖ ਕੇ ਕੋਮਲ ਨੂੰ ਬਹੁਤ ਖੁਸ਼ੀ ਹੋਈ ਕਿ ਉਸ ਦਾ ਪਤੀ ਕਿੰਨਾ ਚੰਗਾ ਹੈ। ਜਿਹੜਾ ਇਨਸਾਨ ਆਪਣੀ ਮਾਂ ਨੂੰ ਇੰਨਾ ਪਿਆਰ ਕਰਦਾ ਹੈ ਤਾਂ ਉਹ ਆਪਣੀ ਪਤਨੀ ਨੂੰ ਕਿੰਨਾ ਪਿਆਰ ਕਰੇਗਾ। ਇਹ ਸੋਚ ਕੇ ਕੋਮਲ ਖੁਸ਼ ਹੋ ਰਹੀ ਸੀ। ਆਪਣੀ ਸੱਸ ਦੇ ਹੋਸ਼ ਵਿੱਚ ਆ ਜਾਣ ਤੋਂ ਬਾਅਦ ਕੋਮਲ ਕਮਰੇ ਵਿੱਚ ਬੈਠ ਕੇ ਦਵਿੰਦਰ ਦਾ ਇੰਤਜ਼ਾਰ ਕਰਨ ਲੱਗੀ, ਪਰ ਕਾਫੀ ਟਾਈਮ ਹੋ ਜਾਣ ਤੇ ਵੀ ਦਵਿੰਦਰ ਕਮਰੇ ਵਿੱਚ ਨਹੀਂ ਆਇਆ। ਅਗਲੇ ਦਿਨ ਉਹ ਵੇਖਦੀ ਆ ਕਿ ਦਵਿੰਦਰ ਘਰ ਨਹੀਂ ਹੈ ਤਾਂ ਕੋਮਲ ਆਪਣੀ ਨਨਾਣ ਤੋਂ ਪੁੱਛਦੀ ਹੈ ਤਾਂ ਉਹ ਦੱਸਦੀ ਹੈ ਕਿ ਵੀਰਾ ਤਾਂ ਆਪਣੇ ਆਫਿਸ ਗਿਆ ਹੈ। ਕੋਮਲ ਨੂੰ ਕੁਝ ਅਜੀਬ ਜਿਹਾ ਲੱਗਦਾ ਹੈ। ਕੋਮਲ ਦੀ ਸੱਸ ਬੜੀ ਅੜਬ ਸੁਭਾਅ ਦੀ ਸੀ। ਉਹਦੀਆਂ ਦੋਵੇਂ ਨਨਾਣਾਂ ਵੀ ਬਹੁਤ ਲਾਲਚੀ ਸੀ ਤੇ ਕੰਮਚੋਰ ਵੀ ਸਨ। ਹਰ ਵੇਲੇ ਕੋਮਲ ਦੀ ਨਨਾਣ ਕੋਮਲ ਤੇ ਨਜ਼ਰ ਰੱਖਦੀ ਸੀ। ਉਧਰ ਦਵਿੰਦਰ ਵੀ ਕੋਮਲ ਨਾਲ ਬਹੁਤ ਘੱਟ ਗੱਲ ਕਰਦਾ ਸੀ। ਉਹ ਘਰ ਹੀ ਬਹੁਤ ਘੱਟ ਰਹਿੰਦਾ ਸੀ। ਆਂਢ ਗੁਆਂਢ ਤੋਂ ਜਦੋਂ ਵੀ ਕੋਈ ਗੁਆਂਢਣ ਕੋਮਲ ਦੇ ਘਰ ਆਉਂਦੀ ਤਾਂ ਕੋਮਲ ਨੂੰ ਉਹਦੇ ਨਾਲ ਵੀ ਬੋਲਣ ਨਹੀਂ ਦਿੰਦੇ ਸੀ। ਕੋਮਲ ਸਾਰਿਆਂ ਨੂੰ ਖੁਸ਼ ਰੱਖਣ ਦੇ ਲਈ ਸਾਰਾ ਦਿਨ ਕੰਮ ਕਰਦੀ, ਸਾਰਿਆਂ ਦੀ ਹਾਂ ਵਿੱਚ ਹਾਂ ਮਿਲਾਉਂਦੀ ਰਹਿੰਦੀ। ਜੇ ਉਹਦੇ ਕੋਲੋਂ ਕੋਈ ਗਲਤੀ ਵੀ ਹੋ ਜਾਂਦੀ ਤਾਂ ਵੀ ਉਸਦੀ ਸੱਸ ਅਤੇ ਨਨਾਣ ਉਹਨੂੰ ਤਾਨੇ ਦੇਣ ਦਾ ਕੋਈ ਵੀ ਮੌਕਾ ਨਾ ਛੱਡਦੀਆਂ। ਉਹ ਹਰ ਵਕਤ ਇਹੀ ਵੇਖਦੀਆਂ ਰਹਿੰਦੀਆਂ ਕਿ ਕਦੋਂ ਇਹਦੇ ਕੰਮ ਵਿੱਚ ਕੋਈ ਗਲਤੀ ਕੱਢੀਏ ਤੇ ਕੋਮਲ ਨੂੰ ਗੱਲਾਂ ਸੁਣਾਈਏ। ਕੋਮਲ ਦੀ ਨਨਾਣ ਆਏ ਦਿਨ ਕੋਮਲ ਦੇ ਲਈ ਨਵੀਆਂ-ਨਵੀਆਂ ਚੁਣੌਤੀਆਂ ਖੜ੍ਹੀਆਂ ਕਰਦੀ ਰਹਿੰਦੀ। ਕੋਮਲ ਦੀ ਸੱਸ ਆਪਣੇ ਮੁੰਡੇ ਦਵਿੰਦਰ ਨੂੰ ਬਚਪਨ ਤੋਂ ਹੀ ਆਪਣੇ ਜਾਲ ਵਿੱਚ ਫਸਾ ਕੇ ਰੱਖਦੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਉਹਦਾ ਮੁੰਡਾ ਕਿਸੇ ਹੋਰ ਨਾਲ ਜ਼ਿਆਦਾ ਮੇਲ ਮਿਲਾਪ ਰੱਖੇ। ਦਵਿੰਦਰ ਤਾਂ ਬਸ ਹਮੇਸ਼ਾ ਆਪਣੀ ਮਾਂ ਦੀ ਤਰਫਦਾਰੀ ਕਰਦਾ ਸੀ। ਉਹਨਾਂ ਦੇ ਹੀ ਗੁਣ ਗਾਉਂਦਾ ਰਹਿੰਦਾ। ਉਹ ਕੋਮਲ ਦੀ ਇੱਕ ਵੀ ਨਾ ਸੁਣਦਾ। ਦਵਿੰਦਰ ਆਪਣੇ ਘਰ ਵੀ ਬਹੁਤ ਘੱਟ ਆਉਂਦਾ ਸੀ। ਇੱਕ ਦਿਨ ਜਦੋਂ ਕੋਮਲ ਦੀ ਸੱਸ, ਸਹੁਰਾ ਤੇ ਦੋਵੇਂ ਨਨਾਣਾਂ ਵੀ ਕਿਸੇ ਵਿਆਹ ਤੇ ਗਈਆਂ ਸੀ ਤਾਂ ਇੱਕ ਗੁਆਂਢਣ ਉਹਨਾਂ ਦੇ ਘਰ ਆਈ। ਉਹਨੇ ਜੋ ਆ ਕੇ ਕੋਮਲ ਨੂੰ ਦੱਸਿਆ, ਉਸ ਨੂੰ ਸੁਣ ਕੇ ਕੋਮਲ ਦੇ ਹੋਸ਼ ਉੱਡ ਗਏ। ਉਹਨੇ ਕਿਹਾ ਕਿ ਤੇਰਾ ਪਤੀ ਦਵਿੰਦਰ ਤਾਂ ਵਿਆਹ ਹੀ ਨਹੀਂ ਕਰਨਾ ਚਾਹੁੰਦਾ ਸੀ ਤੇ ਤੇਰੀ ਸੱਸ ਨੇ ਉਹਦੇ ਨਾਲ ਜ਼ੋਰ ਜ਼ਬਰਦਸਤੀ ਕਰਕੇ ਤੇਰੇ ਨਾਲ ਵਿਆਹ ਕਰਵਾ ਦਿੱਤਾ। ਉਹਦਾ ਕਿਸੇ ਹੋਰ ਕੁੜੀ ਦੇ ਨਾਲ ਚੱਕਰ ਚੱਲਦਾ ਹੈ, ਜੋ ਬਹੁਤ ਗਰੀਬ ਘਰ ਦੀ ਹੈ ਤੇ ਤੇਰੀ ਸੱਸ ਨੂੰ ਉੱਥੋਂ ਘੱਟ ਦਾਜ ਮਿਲ ਰਿਹਾ ਸੀ, ਪਰ ਉਹਨੂੰ ਤਾਂ ਜ਼ਿਆਦਾ ਦਾਜ ਚਾਹੀਦਾ ਸੀ, ਇਸੇ ਲਈ ਉਸਨੇ ਦਵਿੰਦਰ ਦਾ ਵਿਆਹ ਤੇਰੇ ਨਾਲ ਕਰ ਦਿੱਤਾ। ਇਸ ਲਈ ਤਾਂ ਦਵਿੰਦਰ ਹੁਣ ਘਰੇ ਘੱਟ ਹੀ ਆਉਂਦਾ ਹੈ। ਰੇਲਵੇ ਦੀ ਨੌਕਰੀ ਵਿੱਚ ਤਾਂ ਤਨਖਾਹ ਵੀ ਠੀਕ-ਠਾਕ ਹੀ ਹੁੰਦੀ ਹੈ। ਇਸ ਲਈ ਤਾਂ ਤੇਰੀ ਸੱਸ ਤੈਨੂੰ ਇਹ ਕਹਿ ਕੇ ਟਾਲ ਦਿੰਦੀ ਹੈ ਕਿ ਭੈਣਾਂ ਦਾ ਵਿਆਹ ਕਰਨਾ ਹੈ, ਇਸ ਲਈ ਉਹ ਡਬਲ ਡਿਊਟੀ ਕਰਦਾ ਹੈ, ਓਵਰ ਟਾਈਮ ਕਰਦਾ ਹੈ, ਜਦੋਂ ਕਿ ਇਹ ਗੱਲ ਬਿਲਕੁਲ ਵੀ ਨਹੀਂ ਹੈ। ਉਹ ਤੈਨੂੰ ਝੂਠ ਬੋਲਦੀ ਹੈ। ਫਿਰ ਕੋਮਲ ਨੂੰ ਥੋੜ੍ਹਾ ਸ਼ੱਕ ਹੋਇਆ ਕਿ ਇਸੇ ਲਈ ਦਵਿੰਦਰ ਮੇਰੇ ਨਾਲ ਜ਼ਿਆਦਾ ਗੱਲ ਨਹੀਂ ਕਰਦਾ।
ਫਿਰ ਇੱਕ ਦਿਨ ਕੋਮਲ ਨੇ ਦਵਿੰਦਰ ਨੂੰ ਪੁੱਛ ਹੀ ਲਿਆ ਕਿ ਦਵਿੰਦਰ, ਕੀ ਤੁਸੀਂ ਮੇਰੇ ਨਾਲ ਨਾਰਾਜ਼ ਹੋ? ਤੁਹਾਡੀ ਮੰਮੀ ਤੇ ਤੁਹਾਨੂੰ ਮੇਰੇ ਨਾਲ ਕੋਈ ਪ੍ਰੋਬਲਮ ਹੈ? ਤੁਸੀਂ ਮੈਨੂੰ ਅੱਜ ਹੀ ਦੱਸ ਦਿਓ। ਉਦੋਂ ਹੀ ਦਵਿੰਦਰ ਨੇ ਗੁੱਸੇ ਵਿੱਚ ਆ ਕੇ ਕੋਮਲ ਦੀ ਗੱਲ੍ਹ ਤੇ ਇੱਕ ਥੱਪੜ ਮਾਰ ਦਿੱਤਾ। ਕੋਮਲ ਥੱਪੜ ਨਾਲ ਹੀ ਜ਼ਮੀਨ ਤੇ ਡਿੱਗ ਪਈ ਤੇ ਫਿਰ ਦਵਿੰਦਰ ਨੇ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ ਤੇ ਕਿ ਤੂੰ ਮੈਨੂੰ ਮੇਰੀ ਮਾਂ ਦੇ ਖਿਲਾਫ ਭੜਕਾਵੇਂ? ਤੇਰੀ ਕੀ ਔਕਾਤ ਆ ਮੇਰੇ ਸਾਹਮਣੇ, ਇਹ ਮੈਂ ਚੰਗੀ ਤਰ੍ਹਾਂ ਜਾਣਦਾ। ਕੋਮਲ ਨੂੰ ਦਵਿੰਦਰ ਤੇ ਬਹੁਤ ਗੁੱਸਾ ਆਇਆ। ਕੋਮਲ ਗੁੱਸੇ ਵਿੱਚ ਬੋਲੀ ਕਿ ਦਵਿੰਦਰ, ਤੇਰਾ ਕਿਸੇ ਹੋਰ ਲੜਕੀ ਦੇ ਨਾਲ ਚੱਕਰ ਹੈ ਤਾਂ ਤੂੰ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਕਿਉਂ ਮੇਰੀ ਜ਼ਿੰਦਗੀ ਬਰਬਾਦ ਕੀਤੀ ਤੂੰ? ਕੋਮਲ, ਤੇਰਾ ਦਿਮਾਗ ਖਰਾਬ ਹੋ ਗਿਆ ਹੈ। ਦਵਿੰਦਰ ਦੀ ਆਵਾਜ਼ ਸੁਣ ਕੇ ਕੋਮਲ ਦੀ ਸੱਸ ਵੀ ਅੰਦਰ ਕਮਰੇ ਵਿੱਚ ਆ ਗਈ ਤੇ ਕੋਮਲ ਨੂੰ ਗੁੱਸੇ ਨਾਲ ਬੋਲਦੇ ਹੋਏ ਵੇਖ ਕੇ ਉਹਦਾ ਮੂੰਹ ਬੰਦ ਕਰਨ ਦੇ ਲਈ ਇੱਕ ਥੱਪੜ ਕੋਮਲ ਦੀ ਗੱਲ੍ਹ ਤੇ ਮਾਰਦੀ ਹੋਈ ਕਹਿਣ ਲੱਗੀ ਕਿ ਤੂੰ ਮੇਰੇ ਪੁੱਤ ਤੇ ਇੰਨਾ ਘਟੀਆ ਇਲਜ਼ਾਮ ਕਿਵੇਂ ਲਗਾ ਰਹੀ ਹੈ? ਤੇਰੀ ਇੰਨੀ ਹਿੰਮਤ? ਫਿਰ ਥੋੜ੍ਹਾ ਜਿਹਾ ਸ਼ਾਂਤ ਹੋ ਕੇ ਝਗੜੇ ਨੂੰ ਸੰਭਾਲਣ ਦੇ ਲਈ ਕੋਮਲ ਦੀ ਸੱਸ ਨੇ ਕਿਹਾ, ਮੇਰਾ ਮੁੰਡਾ ਕਿੰਨਾ ਚੰਗਾ ਹੈ, ਕਿੰਨਾ ਸਾਊ ਹੈ। ਤੇਰਾ ਰੰਗ ਰੂਪ ਵੇਖ ਤੇਰੇ ਨਾਲ ਵਿਆਹ ਕੌਣ ਕਰਦਾ? ਅਸੀਂ ਤਾਂ ਤਰਸ ਖਾਧਾ ਸੀ ਤੇਰੇ ਤੇ, ਜੋ ਤੈਨੂੰ ਆਪਣੇ ਘਰ ਵਿਆਹ ਕੇ ਲੈ ਆਏ। ਮੇਰੇ ਮੁੰਡੇ ਨੂੰ ਵੇਖ ਕਿੰਨਾ ਸੋਹਣਾ ਹੈ ਤੇ ਕੋਈ ਚੱਕਰ ਨਹੀਂ ਮੇਰੇ ਮੁੰਡੇ ਦਾ, ਤੈਨੂੰ ਕੋਈ ਗਲਤਫਹਿਮੀ ਹੋਈ ਆ। ਜ਼ਰੂਰ ਤੇਰੇ ਕਿਸੇ ਨੇ ਕੰਨ ਭਰੇ ਹਨ। ਆਂਢ ਗੁਆਂਢ ਦੇ ਲੋਕ ਸਾਡੀ ਅਮੀਰੀ ਵੇਖ ਕੇ ਸੜਦੇ ਨੇ ਤੇ ਇਸੇ ਦਾ ਫਾਇਦਾ ਚੁੱਕਦੇ ਹਨ। ਇਸੇ ਲਈ ਕਿਸੇ ਨੇ ਤੇਰੇ ਕੰਨ ਭਰ ਦਿੱਤੇ। ਵੇਖ ਗੁੱਸੇ ਵਿੱਚ ਆ ਕੇ ਮੈਂ ਕੀ ਕਰ ਦਿੱਤਾ। ਜਾ ਛੇਤੀ ਆਪਣਾ ਮੂੰਹ ਧੋ ਲਾ ਤੇ ਜਾ ਕੇ ਆਪਣੀ ਨਨਾਣ ਦੇ ਨਾਲ ਖਾਣਾ ਬਣਾ। ਉਹ ਇਕੱਲੀ ਕੰਮ ਕਰ ਰਹੀ ਹੈ ਤੇ ਤੂੰ ਇੱਥੇ ਘਰ ਵਾਲੇ ਦੇ ਨਾਲ ਲੜ ਰਹੀ ਹੈ। ਉਸ ਦਿਨ ਕੋਮਲ ਚੁੱਪ ਹੋ ਜਾਂਦੀ ਹੈ ਕਿ ਸ਼ਾਇਦ ਇੱਥੋਂ ਦੀਆਂ ਗੁਆਂਢਣਾਂ ਇਹੋ ਜਿਹੀਆਂ ਹੀ ਹੋਣ। ਕੋਮਲ ਆਪਣੇ ਕੰਮ ਵਿੱਚ ਲੱਗ ਜਾਂਦੀ ਹੈ। ਹੁਣ ਕੋਮਲ ਜਦੋਂ ਵੀ ਦਵਿੰਦਰ ਨੂੰ ਕੁਝ ਕਹਿੰਦੀ ਤਾਂ ਦਵਿੰਦਰ ਉਲਟਾ ਉਸ ਤੇ ਹੀ ਭੜਕ ਉੱਠਦਾ, ਉਸ ਤੇ ਗੁੱਸਾ ਕਰਦਾ। ਗੱਲ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਗੱਲ-ਗੱਲ ਤੇ ਦਵਿੰਦਰ ਉਸ ਨੂੰ ਕੁੱਟਦਾ ਮਾਰਦਾ ਹੈ। ਹੁਣ ਉਹ ਆਪਣੇ ਸਹੁਰੇ ਘਰ ਸਿਰਫ ਨੌਕਰਾਣੀ ਬਣ ਕੇ ਰਹਿ ਗਈ ਸੀ। ਸਹੁਰੇ ਪਰਿਵਾਰ ਦੀਆਂ ਨਜ਼ਰਾਂ ਵਿੱਚ ਉਹਦੀ ਕੋਈ ਔਕਾਤ ਨਹੀਂ ਸੀ। ਆਏ ਦਿਨ ਦਵਿੰਦਰ ਉਸ ਨੂੰ ਗੱਲ-ਗੱਲ ਤੇ ਮਾਰਦਾ ਰਹਿੰਦਾ। ਕੋਮਲ ਇਕੱਲੀ ਬੈਠ ਕੇ ਰੋਂਦੀ ਰਹਿੰਦੀ, ਪਰ ਕਿਸੇ ਨੂੰ ਕੋਈ ਫਰਕ ਨਾ ਪੈਂਦਾ। ਕੋਮਲ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਉਹ ਕੀ ਕਰੇ। ਇੱਕ ਦਿਨ ਅਚਾਨਕ ਕੋਮਲ ਦਾ ਭਰਾ ਜਗਵੀਰ ਕੋਮਲ ਨੂੰ ਮਿਲਣ ਦੇ ਲਈ ਉਹਦੇ ਸਹੁਰੇ ਘਰ ਆਉਂਦਾ ਹੈ ਤੇ ਆਪਣੀ ਭੈਣ ਨੂੰ ਐਵੇਂ ਮਾਰ ਖਾਂਦੀ ਵੇਖਦਾ ਹੈ। ਕਿਸੇ ਦੇ ਜ਼ੋਰ-ਜ਼ੋਰ ਦੀ ਹੱਸਣ ਦੀ ਆਵਾਜ਼ ਨਾਲ ਕੋਮਲ ਦੀ ਮੰਮੀ ਆਪਣੀਆਂ ਯਾਦਾਂ ਵਿੱਚੋਂ ਵਾਪਸ ਆ ਜਾਂਦੀ ਹੈ ਤਾਂ ਉਹ ਦੇਖਦੀ ਹੈ ਕਿ ਕੋਮਲ ਖੁਸ਼ੀ ਨਾਲ ਝੂਮ ਰਹੀ ਹੈ। ਉਹ ਆਪਣੀ ਮੰਮੀ ਨੂੰ ਕਹਿੰਦੀ ਆ, ਵੇਖ ਮੰਮੀ, ਮੈਂ ਕਿਹਾ ਸੀ ਨਾ ਕਿ ਦਵਿੰਦਰ ਨੂੰ ਆਪਣੀ ਗਲਤੀ ਦਾ ਅਹਿਸਾਸ ਜ਼ਰੂਰ ਹੋ ਜਾਵੇਗਾ ਤੇ ਵੇਖ ਉਹਨਾਂ ਦੇ ਨਾਮ ਦੀ ਚਿੱਠੀ ਆਈ ਹੈ। ਕਹਿੰਦੇ ਹੋਏ ਕੋਮਲ ਚਿੱਠੀ ਖੋਲ੍ਹਦੀ ਹੈ, ਜਿਹਨੂੰ ਪੜ੍ਹ ਕੇ ਕੋਮਲ ਇੱਕਦਮ ਚੱਕਰ ਖਾ ਕੇ ਜ਼ਮੀਨ ਤੇ ਸਿਰ ਫੜ ਕੇ ਬੈਠ ਜਾਂਦੀ ਹੈ ਤੇ ਜ਼ੋਰ-ਜ਼ੋਰ ਨਾਲ ਦਹਾੜਾਂ ਮਾਰ ਕੇ ਰੋਣ ਲੱਗ ਜਾਂਦੀ ਹੈ। ਉਸ ਚਿੱਠੀ ਵਿੱਚ ਤਲਾਕ ਦੇ ਪੇਪਰ ਸੀ, ਜਿਨ੍ਹਾਂ ਤੇ ਦਵਿੰਦਰ ਦੇ ਸਾਈਨ ਹੋਏ ਸੀ।
ਤਲਾਕ ਸ਼ਬਦ ਸਾਡੇ ਸਮਾਜ ਵਿੱਚ ਕਿਸੇ ਸ਼ਰਾਪ ਤੋਂ ਘੱਟ ਨਹੀਂ ਮੰਨਿਆ ਜਾਂਦਾ। ਜਿਹੜੀਆਂ ਕੁੜੀਆਂ ਹਜ਼ਾਰ ਦੁੱਖ ਸਹਿ ਲੈਂਦੀਆਂ ਨੇ, ਤਲਾਕ ਤੋਂ ਡਰ ਜਾਂਦੀਆਂ ਨੇ। ਕੋਮਲ ਦੇ ਤਲਾਕ ਦੀ ਖਬਰ ਪੂਰੇ ਮੁਹੱਲੇ ਵਿੱਚ ਅੱਗ ਦੀ ਤਰ੍ਹਾਂ ਫੈਲ ਜਾਂਦੀ ਹੈ। ਕਿਸੇ ਨੂੰ ਉਸ ਉੱਤੇ ਪਿਆਰ ਆਉਂਦਾ ਹੈ ਤਾਂ ਉਹ ਕਹਿੰਦਾ ਹੈ, ਹਜੇ ਵਿਚਾਰੀ ਦੀ ਉਮਰ ਹੀ ਕੀ ਆ, ਪੂਰੀ ਜ਼ਿੰਦਗੀ ਕਿਵੇਂ ਕੱਟੇਗੀ? ਤਾਂ ਕੋਈ ਕਹਿੰਦਾ ਹੈ ਕਿ ਹਰ ਕੋਈ ਪਰਫੈਕਟ ਨਹੀਂ ਹੁੰਦਾ ਤੇ ਕੀ ਕਮੀ ਸੀ ਉਹਨਾਂ ਵਿੱਚ, ਜ਼ਰੂਰ ਇਹਦੇ ਵਿੱਚ ਹੀ ਕੋਈ ਕਮੀ ਹੋਵੇਗੀ। ਤਾਂ ਕੋਈ ਕਹਿੰਦਾ ਹੈ, ਬੱਚਾ ਹੋਇਆ ਥੋੜ੍ਹੀ ਨਾ ਹੈ, ਬੱਚਾ ਗਿਰਾ ਕੇ ਦੂਜਾ ਵਿਆਹ ਕਰਵਾ ਦੇਵੋ। ਇੱਕ ਵਾਰ ਤਾਂ ਕੋਮਲ ਦੀ ਮੰਮੀ ਨੂੰ ਇਹ ਗੱਲ ਸਹੀ ਲੱਗੀ ਤੇ ਉਹਨਾਂ ਨੇ ਜਾ ਕੇ ਕੋਮਲ ਦੇ ਪਾਪਾ ਨੂੰ ਵੀ ਕਹਿ ਦਿੱਤਾ ਕਿ ਉਹ ਕੋਮਲ ਦਾ ਦੂਜਾ ਵਿਆਹ ਕਰਵਾ ਦੇਣ। ਉਦੋਂ ਹੀ ਕੋਮਲ ਦੇ ਪਾਪਾ ਗੁੱਸੇ ਨਾਲ ਬੋਲੇ, ਤੇਰਾ ਦਿਮਾਗ ਤਾਂ ਖਰਾਬ ਨਹੀਂ ਹੋ ਗਿਆ? ਕੀ ਕਹਿ ਰਹੀ ਹੈ ਤੂੰ? ਮੈਂ ਕਿਸ ਮੂੰਹ ਨਾਲ ਕੋਮਲ ਨੂੰ ਜਾ ਕੇ ਇਹ ਗੱਲ ਕਹਾਂ? ਪਹਿਲਾਂ ਹੀ ਮੈਂ ਕੋਮਲ ਦਾ ਵਿਆਹ ਕਰਕੇ ਉਹਦੀ ਇਹ ਹਾਲਤ ਕਰ ਦਿੱਤੀ, ਉਹਦੀ ਸਾਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਕੋਮਲ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮੈਂ ਨਹੀਂ ਦੇਖ ਸਕਦਾ। ਜਿਸ ਦਿਨ ਤੋਂ ਉਹ ਇੱਥੇ ਆਈ ਹੈ ਮੈਂ ਸੁੱਤਾ ਨਹੀਂ। ਪਹਾੜ ਵਿੱਚ ਜਾਵੇ ਦੁਨੀਆ, ਮੈਂ ਤਾਂ ਆਪਣੀ ਧੀ ਦੇ ਨਾਲ ਹਾਂ। ਮੈਂ ਉਹਦਾ ਸਾਥ ਕਦੀ ਨਹੀਂ ਛੱਡੂੰਗਾ। ਹੁਣ ਮੇਰੇ ਕੋਲੋਂ ਜੋ ਹੋਵੇਗਾ ਮੈਂ ਕਰੂੰਗਾ। ਮੈਂ ਹੁਣ ਆਪਣੀ ਧੀ ਨੂੰ ਇਕੱਲੇ ਨਹੀਂ ਛੱਡੂੰਗਾ। ਇੱਕ ਦਿਨ ਕੋਮਲ ਦੇ ਪਾਪਾ ਨੇ ਕੋਮਲ ਨੂੰ ਬਿਠਾ ਕੇ ਪੁੱਛਿਆ ਕਿ ਪੁੱਤ, ਕੀ ਤੂੰ ਉਸ ਘਰ ਵਿੱਚ ਵਾਪਸ ਜਾਣਾ ਚਾਹੁੰਦੀ ਆਂ? ਤਾਂ ਕੋਮਲ ਨੇ ਕਿਹਾ, ਪਾਪਾ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਮੈਂ ਹੁਣ ਉਸ ਘਰ ਵਿੱਚ ਜਾਵਾਂਗੀ ਤੇ ਹੁਣ ਮੈਂ ਉਸ ਜਾਨਵਰ ਦੇ ਨਾਲ ਨਹੀਂ ਰਹਿ ਸਕਦੀ। ਪਾਪਾ, ਹੁਣ ਮੈਨੂੰ ਜੀਣ ਦਾ ਸਹਾਰਾ ਮਿਲ ਗਿਆ ਹੈ। ਮੈਂ ਇਸ ਬੱਚੇ ਨੂੰ ਜਨਮ ਦੇਵਾਂਗੀ, ਇਹਦਾ ਮਾਂ-ਪਿਓ ਦੋਵੇਂ ਹੀ ਮੈਂ ਬਣਾਂਗੀ। ਮੈਂ ਉਹਦੇ ਨਾਲ ਨਹੀਂ ਰਹਿਣਾ, ਮੈਨੂੰ ਉਸ ਆਦਮੀ ਕੋਲੋਂ ਤਲਾਕ ਚਾਹੀਦਾ ਹੈ ਤੇ ਨਾ ਹੀ ਮੈਂ ਹੁਣ ਦੂਜਾ ਵਿਆਹ ਕਰਨਾ ਚਾਹੁੰਦੀ ਹਾਂ। ਤੇ ਕੋਮਲ ਫਿਰ ਆਪਣੇ ਪਾਪਾ ਦੇ ਗਲ ਲੱਗ ਕੇ ਰੋਣ ਲੱਗ ਪਈ। ਕੋਮਲ ਦੇ ਪਾਪਾ ਕੋਮਲ ਦੇ ਸਾਹਮਣੇ ਹੱਥ ਜੋੜ ਕੇ ਮਾਫੀ ਮੰਗਦੇ ਆ ਤੇ ਕਹਿੰਦੇ ਆ ਕਿ ਪੁੱਤ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਇੰਨਾ ਗਲਤ ਕੀਤਾ, ਪਰ ਹੁਣ ਮੈਂ ਆਪਣੀ ਧੀ ਨੂੰ ਕਦੀ ਵੀ ਇਕੱਲਾ ਨਹੀਂ ਛੱਡਾਂਗਾ। ਕਿਸੇ ਵੀ ਤਰ੍ਹਾਂ ਦਾ ਦੁੱਖ ਤੈਨੂੰ ਸਹਿਣ ਨਹੀਂ ਦੇਵਾਂਗਾ। ਕੋਮਲ ਧੰਨਵਾਦ ਕਹਿ ਕੇ ਆਪਣੇ ਪਾਪਾ ਦੇ ਗਲ ਨਾਲ ਲਿਪਟ ਜਾਂਦੀ ਹੈ। ਵਕਤ ਇਸੇ ਤਰ੍ਹਾਂ ਹੀ ਬੀਤਦਾ ਗਿਆ ਤੇ ਫਿਰ ਕੋਮਲ ਨੇ ਇੱਕ ਪਿਆਰੇ ਜਿਹੇ ਬੱਚੇ ਨੂੰ ਜਨਮ ਦਿੱਤਾ। ਪੂਰਾ ਪਰਿਵਾਰ ਬਹੁਤ ਖੁਸ਼ ਸੀ। ਕੋਮਲ ਆਪਣੇ ਬੱਚੇ ਨੂੰ ਗੋਦੀ ਵਿੱਚ ਚੁੱਕ ਕੇ ਉਹਨੂੰ ਪਿਆਰ ਕਰਨ ਲੱਗੀ, ਉਹਦਾ ਮੱਥਾ ਚੁੰਮਣ ਲੱਗੀ ਤੇ ਕਿਹਾ, ਤੈਨੂੰ ਪਾਪਾ ਦੀ ਜ਼ਰੂਰਤ ਨਹੀਂ ਪਵੇਗੀ, ਮੈਂ ਹੀ ਤੇਰਾ ਪਾਪਾ ਬਣੂੰਗੀ ਤੇ ਮੈਂ ਹੀ ਤੇਰੀ ਮਾਂ ਬਣੂੰਗੀ, ਸਾਰਿਆਂ ਨੂੰ ਦਿਖਾ ਦੇਵਾਂਗੀ। ਕੋਮਲ ਨੇ ਆਪਣੀ ਪੜ੍ਹਾਈ ਦੁਬਾਰਾ ਸ਼ੁਰੂ ਕਰ ਲਈ ਤੇ ਜਲਦੀ ਹੀ ਉਹਨੇ ਆਪਣੀ ਬੀਐਡ ਦੀ ਵੀ ਪ੍ਰੀਖਿਆ ਪਾਸ ਕਰ ਲਈ ਸੀ ਤੇ ਫਿਰ ਉਸਨੇ ਆਪਣਾ ਟੀਚਿੰਗ ਦਾ ਪੇਪਰ ਵੀ ਪਾਸ ਕਰ ਲਿਆ ਤੇ ਇੱਕ ਸਰਕਾਰੀ ਕਾਲਜ ਵਿੱਚ ਨੌਕਰੀ ਕਰਨ ਲੱਗ ਪਈ। ਹੁਣ ਕੋਮਲ ਦਾ ਬੇਟਾ ਉਮਰ ਵਿੱਚ ਵੱਡਾ ਹੋ ਰਿਹਾ ਸੀ। ਉਹ 3 ਸਾਲ ਦਾ ਹੋ ਚੁੱਕਿਆ ਸੀ। ਉਹ ਆਪਣੀ ਮੰਮੀ ਕੋਲੋਂ ਅਕਸਰ ਪੁੱਛਦਾ ਕਿ ਮੰਮੀ, ਪਾਪਾ ਕਿੱਥੇ ਆ? ਸਾਰਿਆਂ ਦੇ ਪਾਪਾ ਨੇ, ਮੇਰੇ ਪਾਪਾ ਕਿੱਥੇ ਆ? ਤਾਂ ਕੋਮਲ ਉਹਨੂੰ ਗੱਲਾਂ-ਗੱਲਾਂ ਵਿੱਚ ਉਲਝਾ ਦਿੰਦੀ ਤੇ ਫਿਰ ਉਹ ਇਕੱਲੀ ਬੈਠ ਕੇ ਬਹੁਤ ਰੋਂਦੀ।
ਕੋਮਲ ਦੇ ਤਲਾਕ ਦੀ ਤਰੀਕ ਸੀ ਤਾਂ ਉਹਨੇ ਅੱਜ ਕੋਰਟ ਜਾਣਾ ਸੀ। ਉਹਦੇ ਮੁੰਡੇ ਦੀ ਦੂਸਰੀ ਕਲਾਸ ਦੇ ਪੇਪਰ ਚੱਲ ਰਹੇ ਸੀ ਤਾਂ ਉਹ ਆਪਣੇ ਬੇਟੇ ਨੂੰ ਵੀ ਆਪਣੇ ਨਾਲ ਹੀ ਲੈ ਗਈ। ਕੋਰਟ ਵਿੱਚ ਦਵਿੰਦਰ ਅਤੇ ਕੋਮਲ ਦੀ ਸੱਸ ਆਏ ਹੋਏ ਸੀ। ਦਵਿੰਦਰ ਨੇ ਆਪਣੇ ਮੁੰਡੇ ਨੂੰ ਵੇਖਿਆ ਪਰ ਉਹਨੂੰ ਕੋਈ ਫਰਕ ਨਹੀਂ ਪਿਆ। ਪਰ ਉਹਦੀ ਸੱਸ ਨੇ ਆਪਣੇ ਪੋਤਰੇ ਦੇ ਕੋਲ ਜਾ ਕੇ ਕਿਹਾ, ਕਿੰਨਾ ਪਿਆਰਾ ਬੱਚਾ ਹੈ। ਉਦੋਂ ਹੀ ਕੋਮਲ ਆਪਣੇ ਮੁੰਡੇ ਨੂੰ ਪਿੱਛੇ ਕਰ ਲੈਂਦੀ ਹੈ ਤੇ ਕਿਹਾ, ਬੇਟਾ, ਕਿਸੇ ਅਜਨਬੀ ਨਾਲ ਗੱਲ ਨਹੀਂ ਕਰਦੇ ਹੁੰਦੇ, ਇਹੋ ਜਿਹੇ ਲੋਕਾਂ ਤੋਂ ਕੋਈ ਭਰੋਸਾ ਨਹੀਂ। ਕੋਮਲ ਆਪਣੇ ਬੇਟੇ ਨੂੰ ਕਹਿੰਦੀ ਹੈ ਕਿ ਪੁੱਤ, ਤੂੰ ਕਹਿੰਦਾ ਸੀ ਨਾ ਕਿ ਮੰਮੀ ਪਾਪਾ ਕਿੱਥੇ ਨੇ, ਤਾਂ ਵੇਖ ਇਹ ਆ ਤੇਰੇ ਪਾਪਾ, ਇਹ ਉਹ ਇਨਸਾਨ ਨੇ ਜਿਸ ਨੇ ਮੈਨੂੰ ਛੱਡ ਦਿੱਤਾ ਸੀ ਤੂੰ ਜਦੋਂ ਜਨਮ ਦਿੱਤਾ ਸੀ। ਫਿਰ ਉਹਦਾ ਬੇਟਾ ਦਵਿੰਦਰ ਵੱਲ ਗੁੱਸੇ ਨਾਲ ਵੇਖਣ ਲੱਗਦਾ ਹੈ, ਪਰ ਦਵਿੰਦਰ ਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਕੋਮਲ ਦਾ ਬੇਟਾ ਵਿਰਾਜ ਅੰਦਰ ਹੀ ਅੰਦਰ ਘੁੱਟਣ ਲੱਗਦਾ ਹੈ। ਹੁਣ ਵਿਰਾਜ ਸਾਰਿਆਂ ਨਾਲ ਘੱਟ ਹੀ ਗੱਲ ਕਰਦਾ ਸੀ ਤਾਂ ਕੋਮਲ ਨੂੰ ਉਹਦੇ ਵਿੱਚ ਡਿਪਰੈਸ਼ਨ ਦੇ ਲੱਛਣ ਨਜ਼ਰ ਆਉਣ ਲੱਗੇ। ਉਹ ਸੋਚਦੀ ਆ ਕਿ ਦਵਿੰਦਰ ਵੀ ਤਾਂ ਆਖਿਰ ਉਹਦਾ ਪਿਓ ਹੀ ਆ, ਸ਼ਾਇਦ ਉਹਦੇ ਮਨ ਵਿੱਚ ਵਿਰਾਜ ਦੇ ਲਈ ਪਿਆਰ ਜਾਗ ਜਾਵੇ। ਤੇ ਫਿਰ ਇੱਕ ਦਿਨ ਕੋਮਲ ਨੇ ਆਪਣੀ ਬੇਟੇ ਦੇ ਖਾਤਰ ਹਿੰਮਤ ਜੁਟਾ ਕੇ ਦਵਿੰਦਰ ਨੂੰ ਫੋਨ ਕਰ ਹੀ ਲਿਆ। ਤਾਂ ਦਵਿੰਦਰ ਨੇ ਕਿਹਾ, ਹੈਲੋ, ਕੌਣ? ਕੋਮਲ ਨੇ ਕਿਹਾ ਕਿ ਦਵਿੰਦਰ, ਮੈਂ ਕੋਮਲ ਬੋਲ ਰਹੀ ਹਾਂ। ਦਵਿੰਦਰ ਨੇ ਕਿਹਾ, ਦੱਸੋ ਕਿਵੇਂ ਫੋਨ ਕੀਤਾ? ਦਵਿੰਦਰ, ਜਿਵੇਂ ਸਾਰੇ ਬੱਚਿਆਂ ਦੇ ਪਾਪਾ ਉਹਨਾਂ ਨਾਲ ਰਹਿੰਦੇ ਹਨ, ਉਵੇਂ ਹੀ ਤੂੰ ਵਿਰਾਜ ਦਾ ਪਿਤਾ ਹੈ, ਵਿਰਾਜ ਤੇਰੇ ਨਾਲ ਰਹਿਣਾ ਚਾਹੁੰਦਾ ਹੈ। ਹਜੇ ਕੋਮਲ ਨੇ ਆਪਣੀ ਗੱਲ ਪੂਰੀ ਵੀ ਨਹੀਂ ਕੀਤੀ ਸੀ ਕਿ ਦਵਿੰਦਰ ਬੋਲਿਆ, ਤਾਂ ਇਹਦੇ ਵਿੱਚ ਮੈਂ ਕੀ ਕਰਾਂ? ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦਾ ਤੇ ਜੇ ਤੂੰ ਚਾਹੁੰਦੀ ਹੈ ਕਿ ਵਿਰਾਜ ਮੇਰੇ ਨਾਲ ਰਹੇ ਤਾਂ ਵਿਰਾਜ ਨੂੰ ਮੈਨੂੰ ਦੇ ਦੇ, ਮੈਂ ਉਹਦੀਆਂ ਜ਼ਰੂਰਤਾਂ ਪੂਰੀਆਂ। ਕੋਮਲ ਉਸ ਨੂੰ ਵਿੱਚੋਂ ਹੀ ਚੁੱਪ ਕਰਾ ਦਿੰਦੀ ਹੈ ਤੇ ਕਹਿੰਦੀ ਹੈ, ਤੂੰ ਕੌਣ ਹੁੰਦਾ ਹੈ ਉਹਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਲਾ? ਮੈਂ ਉਹਦੀ ਮਾਂ ਹਾਂ, ਮੈਂ ਉਹਨੂੰ ਜਨਮ ਦਿੱਤਾ ਹੈ। ਜੇ ਮੈਂ ਜਨਮ ਦਿੱਤਾ ਹੈ ਤਾਂ ਉਹਨੂੰ ਪਾਲ ਵੀ ਸਕਦੀ ਹਾਂ। ਤੇਰਾ ਵਿਰਾਜ 'ਤੇ ਕੋਈ ਅਧਿਕਾਰ ਨਹੀਂ, ਸਮਝਿਆ? ਤੂੰ ਅੱਗੇ ਤੋਂ ਇਹ ਗੱਲ ਆਪਣੇ ਮੂੰਹੋਂ ਨਾ ਕੱਢੀਂ ਤੇ ਨਹੀਂ ਚਾਹੀਦਾ ਮੈਨੂੰ ਤੇਰਾ ਸਾਥ। ਕਹਿ ਕੇ ਕੋਮਲ ਫੋਨ ਕੱਟ ਦਿੰਦੀ ਹੈ ਤੇ ਜ਼ੋਰ-ਜ਼ੋਰ ਦੀ ਰੋਣ ਲੱਗਦੀ ਹੈ। ਆਪਣੀ ਕਿਸਮਤ ਨੂੰ ਕੋਸਣ ਲੱਗਦੀ ਆ ਕਿ ਆਖਿਰ ਉਹਦੀ ਕਿਸਮਤ ਐਵੇਂ ਦੀ ਕਿਉਂ ਹੈ। ਤੇ ਵਿਰਾਜ ਸਾਰੀ ਗੱਲ ਸੁਣ ਲੈਂਦਾ ਹੈ ਤੇ ਉਹ ਆਪਣੀ ਮੰਮੀ ਦੇ ਕੋਲ ਜਾ ਕੇ ਉਹਨੂੰ ਗਲ ਨਾਲ ਲਗਾਉਂਦਾ ਹੈ ਤੇ ਕਹਿੰਦਾ ਆ, ਮੰਮੀ ਤੁਸੀਂ ਚੁੱਪ ਹੋ ਜਾਓ, ਮੈਂ ਉਸ ਇਨਸਾਨ ਦੇ ਨਾਲ ਨਹੀਂ ਰਹਿਣਾ ਚਾਹੁੰਦਾ। ਮੈਨੂੰ ਹੁਣ ਪਾਪਾ ਨਹੀਂ ਚਾਹੀਦੇ ਤੇ ਹੁਣ ਮੈਂ ਕਦੇ ਵੀ ਪਾਪਾ ਦੇ ਨਾਲ ਨਹੀਂ ਰਹਿਣਾ ਚਾਹੂੰਗਾ। ਸਾਡਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ। ਅੱਜ ਕੋਮਲ ਦੀਆਂ ਅੱਖਾਂ ਵਿੱਚ ਦੁੱਖ ਦੇ ਹੰਝੂ ਨਹੀਂ ਸੀ, ਬਲਕਿ ਸਕੂਨ ਦੇ ਸੀ। ਉਹਨੂੰ ਇੱਕ ਅਜੀਬ ਜਿਹਾ ਅਹਿਸਾਸ ਹੋ ਰਿਹਾ ਸੀ। ਅੱਜ ਉਹਦੇ ਦਿਲ ਨੂੰ ਤਸੱਲੀ ਹੋ ਗਈ ਸੀ, ਪਰ ਕਿਤੇ ਨਾ ਕਿਤੇ ਉਹਨੂੰ ਇਹ ਡਰ ਸਤਾ ਰਿਹਾ ਸੀ ਕਿ ਕਿਤੇ ਦਵਿੰਦਰ ਉਹਦੇ ਪੁੱਤ ਨੂੰ ਖੋਹ ਨਾ ਲਵੇ। ਉਦੋਂ ਹੀ ਉਹ ਵੇਖਦੀ ਹੈ ਕਿ ਉਹਦੇ ਬੇਟੇ ਵਿਰਾਜ ਨੂੰ ਦਵਿੰਦਰ ਉਹਦੇ ਹੱਥਾਂ ਵਿੱਚੋਂ ਖੋਹ ਕੇ ਲੈ ਜਾ ਰਿਹਾ ਹੈ। ਕੋਮਲ ਰੋ ਰਹੀ ਹੈ ਤੇ ਉਹਦੇ ਅੱਗੇ ਹਾੜੇ ਕੱਢ ਰਹੀ ਹੈ, ਦਵਿੰਦਰ ਨੂੰ ਰੋਕ ਰਹੀ ਹੈ ਤੇ ਉਹਦੇ ਪਿੱਛੇ-ਪਿੱਛੇ ਭੱਜ ਰਹੀ ਹੈ ਅਤੇ ਫਿਰ ਥੱਲੇ ਡਿੱਗ ਪੈਂਦੀ ਹੈ। ਤਾਂ ਉਸ ਦੀ ਅੱਖ ਖੁੱਲ੍ਹਦੀ ਹੈ। ਉਹ ਪਸੀਨੇ ਨਾਲ ਲੱਥਪੱਥ ਬੈੱਡ ਤੋਂ ਥੱਲੇ ਪਈ ਹੋਈ ਸੀ।
ਸ਼ੁਕਰ ਹੈ ਉਸ ਰੱਬ ਦਾ ਜੋ ਮੈਂ ਸੁਪਨਾ ਹੀ ਵੇਖ ਰਹੀ ਸੀ। ਉਹ ਪਰਮਾਤਮਾ ਦਾ ਧੰਨਵਾਦ ਕਰਦੀ ਹੈ। ਸਮਾਂ ਬੀਤਦਾ ਗਿਆ। ਵਿਰਾਜ ਹੁਣ ਪੂਰੇ 18 ਸਾਲਾਂ ਦਾ ਹੋ ਗਿਆ ਸੀ। ਉਹ ਆਪਣੀ ਮੰਮੀ ਨੂੰ ਅਕਸਰ ਕਹਿੰਦਾ ਕਿ ਮੰਮੀ, ਚਲੋ ਆਪਾਂ ਕਿਤੇ ਘੁੰਮਣ ਚੱਲਦੇ ਹਾਂ। ਸਾਰਿਆਂ ਦੀਆਂ ਮੰਮੀਆਂ ਉਹਨਾਂ ਦੇ ਨਾਲ ਜਾਂਦੀਆਂ ਨੇ। ਮੇਰੇ ਸਾਰੇ ਦੋਸਤਾਂ ਦੇ ਪਰਿਵਾਰ ਇਕੱਠੇ ਘੁੰਮਣ ਜਾਂਦੇ ਹਨ ਤੇ ਇੱਕ ਤੁਸੀਂ ਹੋ ਜੋ ਮੇਰੀ ਸੁਣਦੇ ਹੀ ਨਹੀਂ। ਇਸ ਵਾਰ ਵਕਤ ਕੱਢ ਕੇ ਕੋਮਲ ਨੇ ਵਿਰਾਜ ਨੂੰ ਕਹਿ ਦਿੱਤਾ ਕਿ ਠੀਕ ਹੈ ਬੇਟਾ, ਆਪਾਂ ਘੁੰਮਣ ਚੱਲਦੇ ਹਾਂ। ਉਹ ਪੂਰੇ ਪਰਿਵਾਰ ਦੇ ਨਾਲ ਘੁੰਮਣ ਨਿਕਲ ਗਏ। ਉੱਥੇ ਉਹਨਾਂ ਨੇ ਬੜੇ ਮਜ਼ੇ ਕੀਤੇ। ਕੋਮਲ ਨੂੰ ਇੰਨੇ ਦਿਨਾਂ ਬਾਅਦ ਖੁਸ਼ ਵੇਖ ਕੇ ਉਹਦੇ ਮੰਮੀ ਪਾਪਾ ਵੀ ਖੁਸ਼ ਹੋ ਰਹੇ ਸੀ। ਉਹਨਾਂ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਆ ਰਹੇ ਸੀ। ਸ਼ਾਮ ਨੂੰ ਘੁੰਮ ਫਿਰ ਕੇ ਜਦੋਂ ਉਹ ਹੋਟਲ ਦੇ ਵਿੱਚ ਆਰਾਮ ਕਰਨ ਲਈ ਜਾਂਦੇ ਹਨ ਤਾਂ ਉੱਥੇ ਦੇਖਦੇ ਹਨ ਕਿ ਕੋਮਲ ਦੀ ਸੱਸ ਤੇ ਉਸਦਾ ਪਤੀ ਦਵਿੰਦਰ ਉੱਥੇ ਕੋਮਲ ਦੇ ਪਿੱਛੇ ਕੋਮਲ ਨੂੰ ਮਿਲਣ ਲਈ ਆਏ ਹੋਏ ਸੀ। ਉਹ ਆਪਣੀ ਗਲਤੀ ਦੀ ਮਾਫ਼ੀ ਮੰਗ ਰਹੇ ਸੀ। ਵਿਰਾਜ ਵੀ ਉੱਥੇ ਖੜ੍ਹਾ ਸੀ ਤੇ ਸਾਰਾ ਕੁਝ ਸੁਣ ਰਿਹਾ ਸੀ। ਦਵਿੰਦਰ ਕਹਿ ਰਿਹਾ ਸੀ ਕਿ ਕੋਮਲ, ਮੈਨੂੰ ਮਾਫ਼ ਕਰ ਦੇ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਉਸ ਕੁੜੀ ਨੇ ਮੇਰੀ ਪੂਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਤੂੰ ਮੈਨੂੰ ਇੱਕ ਮੌਕਾ ਦੇ। ਉਹਨੇ ਮੇਰੇ ਘਰ ਦੀ ਪ੍ਰਾਪਰਟੀ ਆਪਣੇ ਨਾਮ ਕਰ ਲਈ। ਉਹਦਾ ਕਿਸੇ ਹੋਰ ਦੇ ਨਾਲ ਵੀ ਪਹਿਲਾਂ ਤੋਂ ਹੀ ਅਫੇਅਰ ਸੀ। ਮੈਨੂੰ ਮਾਫ਼ ਕਰ ਦਿਓ। ਕੋਮਲ ਦੀ ਸੱਸ ਵਿਰਾਜ ਦੇ ਸਿਰ ਤੇ ਹੱਥ ਰੱਖਦੇ ਹੋਏ ਬੋਲੀ ਕਿ ਕਿੰਨਾ ਪਿਆਰਾ ਬੱਚਾ ਹੈ, ਵੇਖ ਇਹ ਤੇਰੇ ਪਾਪਾ ਨੇ। ਤਾਂ ਉਦੋਂ ਹੀ ਵਿਰਾਜ ਨੇ ਗੁੱਸੇ ਵਿੱਚ ਕਿਹਾ, ਨਹੀਂ, ਮੇਰੇ ਪਾਪਾ ਨੂੰ ਮਰੇ ਹੋਏ ਨੂੰ 18 ਸਾਲ ਹੋ ਗਏ ਹਨ। ਜਦੋਂ ਮੈਂ ਆਪਣੀ ਮੰਮੀ ਦੇ ਪੇਟ ਵਿੱਚ 1 ਮਹੀਨੇ ਦਾ ਸੀ, ਉਦੋਂ ਹੀ ਮੇਰੇ ਪਾਪਾ ਦੀ ਮੌਤ ਹੋ ਗਈ ਸੀ ਤੇ ਉਹ ਉਹਨਾਂ ਨੂੰ ਛੱਡ ਕੇ ਚਲੇ ਗਏ ਸੀ। ਉਦੋਂ ਹੀ ਦਵਿੰਦਰ ਕੋਮਲ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਦਾ ਹੈ ਕਿ ਕੋਮਲ, ਮੈਨੂੰ ਇੱਕ ਵਾਰ ਮਾਫ਼ ਕਰ ਦੇ, ਮੈਨੂੰ ਇੱਕ ਮੌਕਾ ਦੇ ਦੇ, ਮੈਂ ਇੱਕ ਚੰਗਾ ਪਿਤਾ ਤੇ ਇੱਕ ਚੰਗਾ ਪਤੀ ਬਣ ਕੇ ਦਿਖਾਊਂਗਾ। ਕੋਮਲ ਪੈਰ ਪਿਛਾਂਹ ਖਿੱਚ ਲੈਂਦੀ ਹੈ ਤੇ ਕਹਿੰਦੀ ਆ ਕਿ ਮੈਂ ਕਿਵੇਂ ਮਾਫ਼ ਕਰ ਦੇਵਾਂ, ਜਦੋਂ ਮੈਨੂੰ ਤੁਹਾਡੀ ਸਭ ਤੋਂ ਜ਼ਿਆਦਾ ਲੋੜ ਸੀ ਉਦੋਂ ਤੁਸੀਂ ਮੈਨੂੰ ਧੱਕੇ ਮਾਰ ਕੇ ਕੱਢ ਦਿੱਤਾ ਸੀ। ਪੂਰੀ ਦੁਨੀਆ ਦੇ ਸਾਹਮਣੇ ਮੈਨੂੰ ਬਦਚਲਣ ਕਿਹਾ, ਮੇਰੇ ਉੱਤੇ ਬਦਚਲਣ ਦਾ ਟੈਗ ਲਗਾ ਦਿੱਤਾ ਸੀ। ਦੱਸੋ ਮੈਂ ਕਿਵੇਂ ਮਾਫ਼ ਕਰਾਂ? ਸਾਰਿਆਂ ਨੇ ਮੇਰੀ ਗਲਤੀ ਦੱਸੀ ਸੀ। ਤਾਂ ਦਵਿੰਦਰ ਨੇ ਕਿਹਾ ਕਿ ਕੋਮਲ, ਤੂੰ ਜੋ ਕਹੇਂਗੀ ਮੈਂ ਹੁਣ ਉਹੀ ਕਰੂੰਗਾ, ਪਰ ਤੂੰ ਮੈਨੂੰ ਮਾਫ਼ ਕਰ ਦੇ। ਫਿਰ ਕੋਮਲ ਨੇ ਕਿਹਾ ਕਿ ਮੈਂ ਤੈਨੂੰ ਮਾਫ਼ ਕਰ ਦੇਵਾਂ, ਕੀ ਤੂੰ ਮੈਨੂੰ ਉਹ 18 ਸਾਲ ਜਿਨ੍ਹਾਂ ਵਿੱਚ ਮੈਂ ਇੰਨਾ ਸੰਘਰਸ਼ ਕੀਤਾ ਉਹ ਵਾਪਸ ਕਰ ਸਕਦਾ ਹੈ? ਅਤੇ ਕੀ ਤੂੰ ਮੇਰੇ ਬੇਟੇ ਦੇ ਹੰਝੂ ਵਾਪਸ ਕਰ ਸਕਦਾ ਹੈ? ਚੁੱਪ ਕਿਉਂ ਹੋ ਗਿਆ? ਜਵਾਬ ਦੇ। ਫਿਰ ਵਿਰਾਜ ਨੇ ਕਿਹਾ, ਚਲੋ ਮੰਮੀ, ਸਾਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਨਹੀਂ ਚਾਹੀਦੇ ਇਹੋ ਜਿਹੇ ਪਾਪਾ। ਸਾਨੂੰ ਕਿਸੇ ਅਜਨਬੀ ਦੇ ਨਾਲ ਗੱਲ ਨਹੀਂ ਕਰਨੀ ਚਾਹੀਦੀ ਤੇ ਅਸੀਂ ਇਹੋ ਜਿਹੇ ਲੋਕਾਂ ਦੇ ਮੂੰਹ ਨਹੀਂ ਲੱਗਣਾ ਚਾਹੁੰਦੇ। ਵਿਰਾਜ ਆਪਣੀ ਮਾਂ ਕੋਮਲ ਦਾ ਹੱਥ ਫੜ ਕੇ ਉੱਥੋਂ ਚਲਾ ਜਾਂਦਾ ਹੈ। ਕੋਮਲ ਵੀ ਪਿੱਛੇ ਮੁੜ ਕੇ ਨਹੀਂ ਵੇਖਦੀ ਤੇ ਆਪਣੀ ਜ਼ਿੰਦਗੀ ਵਿੱਚ ਮਗਨ ਰਹਿੰਦੀ ਹੈ। ਦਵਿੰਦਰ ਉੱਥੇ ਹੀ ਜ਼ਮੀਨ ਤੇ ਬੈਠਾ ਰਹਿੰਦਾ ਹੈ ਤੇ ਰੋਂਦਾ ਰਹਿ ਜਾਂਦਾ ਹੈ। ਦਵਿੰਦਰ ਤੇ ਉਸਦੀ ਮਾਂ ਆਪਣੀ ਗਲਤੀ ਦਾ ਅਹਿਸਾਸ ਸਮਾਂ ਲੰਘ ਜਾਣ ਤੋਂ ਬਾਅਦ ਕਰ ਰਹੇ ਸੀ, ਜਿਸ ਦੀ ਕੋਈ ਕੀਮਤ ਨਹੀਂ ਹੁੰਦੀ।
ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸੋ ਦੋਸਤੋ, ਇਸੇ ਤਰ੍ਹਾਂ ਹੀ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਮਿਲਦੇ ਹਾਂ ਕਿਸੇ ਹੋਰ ਨਵੀਂ ਅਤੇ ਦਿਲਚਸਪ ਕਹਾਣੀ ਦੇ ਨਾਲ। ਧੰਨਵਾਦ ਜੀ।